ਪੈਦਾ ਹੋ ਜਾਂਦਾ। ਸੰਤ ਬਾਬਾ ਠਾਕਰ ਸਿੰਘ ਜੀ ਭਿੰਡਰਾਂ ਵਾਲੇ, ਦਾਸ ਨੇ ਉਹਨਾਂ ਦਾ ਬਹੁਤ ਸਮਾਂ ਉਹਨਾਂ ਦੇ ਚਰਨਾਂ ਦਾ ਆਨੰਦ ਮਾਣਿਆ। ਤੇ ਜਿਨ੍ਹਾਂ ਨੇ ਆਨੰਦ ਮਾਣਿਆ ਹੁੰਦਾ ਨਾ, ਉਹ ਭਾਵੇਂ ਜਿਹੜੀ ਮਰਜ਼ੀ ਕਾਲ ਕੋਠੜੀ ਦੇ ਵਿੱਚ ਵੜ ਜਾਣ। ਜਿਨ੍ਹਾਂ ਨੇ ਸਾਧੂ ਦਾ ਆਨੰਦ ਮਾਣਿਆ, ਉਹਨਾਂ ਲਈ ਵੱਡੀਆਂ ਵੱਡੀਆਂ ਕੋਠੜੀਆਂ ਵੀ ਫਿੱਕੀਆਂ ਪਾ ਦਿੰਦੇ ਨੇ ਉਹ। ਆ ਹੁਣੇ ਹੀ ਗੁਰਮੁਖ ਪਿਆਰੇ ਸਿੰਘ ਸਾਹਿਬ ਅਮਰੀਕ ਸਿੰਘ ਜੀ ਖੇੜੀ ਵਾਲੇ ਜਿਹੜੇ ਦੱਸ ਰਹੇ ਸੀਗੇ ਕਿ ਪੰਜ ਛੇ ਸਾਲ ਦਾਸ ਨੇ ਲਾਏ ਨੇ, ਉਹਨਾਂ ਦੀ ਜ਼ੁਬਾਨ ਚੋਂ ਪਤਾ ਲੱਗਦਾ,
ਹੂੰ ਸੱਚ ਹੈ ਜੀ।
ਪਤਾ ਲੱਗਦਾ ਕਿ ਸਾਧੂ ਦਾ ਸੰਗ ਕੀਤਾ।
ਸੱਚ ਹੈ।
ਖਾਲਸਾ ਜੀ, ਇੱਥੇ ਦੱਸਣ ਪੁੱਛਣ ਦੀ ਗੱਲ ਕੋਈ ਨਹੀਂ ਹੈ, ਇੱਥੇ ਤਾਂ ਜੀਵਨ ਦੀ ਗੱਲ ਹੈ। ਜਿਹਨੇ ਲਾਇਆ ਨਾ, ਉਹ ਦਿਖ ਜਾਂਦਾ ਵਾ, ਉਹ ਪਹਿਚਾਣਿਆ ਜਾਂਦਾ। ਜਿਹਨੇ ਸਾਧੂ ਦੀ ਕਮਾਈ ਖਾਧੀ ਹੈ ਨਾ, ਉਹ ਪਤਾ ਲੱਗ ਜਾਂਦਾ ਕਿ ਇਹਨੇ ਖਾਧੀ ਹੈ। ਬਸ ਗੱਲ ਕੀ ਹੈ ਕਿ ਸਾਧੂ ਅੱਜ ਲੱਭਣੇ ਔਖੇ ਨੇ। ਅੱਜ ਬਹੁਤ ਦੁਨੀਆ ਭੜਕਦੀ ਫਿਰਦੀ ਹੈ, ਟੁੱਟੀ ਪਈ ਹੈ, ਪਰ ਅਰਦਾਸ ਨਹੀਂ ਕਰ ਰਹੀ ਆਪਣੇ ਗੁਰੂ ਨਾਨਕ ਦੇ ਅੱਗੇ ਆ ਕੇ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ।
ਭਵਜਲ।
ਆ ਮੈਂ ਕਾਲ ਕੋਠੜੀ ਚ ਦੁਬਾਰਾ ਨਹੀਂ ਆਉਣਾ ਚਾਹੁੰਦਾ, ਜਿਹੜਾ ਆ ਗਿਆ ਵਾ ਨਾ, ਬਖਸ਼ੀ ਮੇਰੇ ਮਾਲਕਾ ਮੈਨੂੰ ਦੁਬਾਰਾ, ਮੈਂ ਆਵਾਗਮਨ ਗਮਨ ਨਹੀਂ ਕਰਨਾ, ਮੈਂ ਸਰੀਰ 'ਚ ਨਹੀਂ ਆਉਣਾ, ਮੈਂ ਤੇਰੇ 'ਚ ਸਮਾਣਾ ਚਾਹੁੰਦਾ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕੌਣ ਕਹਿ ਰਿਹਾ?